ਬڑے ਗੁਰਦਾਸਪੁਰ ਦੇ ਸਨਾਤਨ ਕ੍ਰਾਂਤੀ ਦਲ ਜੋ ਇੱਕ ਬੜੇ ਵਿਸ਼ੇਸ਼ ਤੌਰ ਤੇ ਤਿਆਰ ਕੀਤਾ ਗਿਆ ਸੀਗਾ ਜੋ ਕਿ ਸਾਡੇ ਗੁਰਦਾਸਪੁਰ ਦੇ ਸਾਰੇ ਧਾਰਮਿਕ ਵਰ ਸਮਾਜਿਕ ਸੰਗਠਨਾਂ ਦਾ ਇੱਕ ਸਾਂਝਾ ਮੰਚ ਹੈ ਉਹਨੂੰ ਤਿਆਰ ਕੀਤਾ ਗਿਆ ਸੀ ਅੱਜ ਉਸੇ ਇੱਕ ਵਿਸ਼ੇਸ਼ ਮੈeting ਸੀ ਜਿਹਦੇ ਵਿੱਚ ਬਹੁਤ ਸਾਰੇ ਸਾਡੇ ਕਾਰਜਕਰਤਾ ਜਿਹੜੇ ਸ਼ਾਮਿਲ ਹੋਏ ਔਰ ਉਹਦੇ ਵਿੱਚ ਅੱਜ ਤੋਂ ਫਿਰ ਦੁਬਾਰਾ ਸ਼ੁਰੂਆਤ ਕੀਤੀ ਗਈ ਹੈ ਕਿ ਜੋ ਸਾਡੇ ਪਹਿਲੇ ਸਾਡੇ ਜਿਹੜੇ ਮੰਗਾਂ ਸੀਗੀਆਂ ਸਰਕਾਰ ਕੋਲੋਂ ਪ੍ਰਸ਼ਾਸਨ ਕੋਲੋਂ ਉਹਨਾਂ ਨੂੰ ਉਹਨਾਂ ਨੂੰ ਦੁਬਾਰਾ ਪਰਸ਼ੂ ਕੀਤਾ ਜਾਵੇ ਫਿਰ ਤੋਂ ਦੁਬਾਰਾ ਮੰਨਤੀ ਕੀਤੀ ਜਾਵੇ ਕਿ ਉਹ ਜਿਹੜੀਆਂ ਤੁਹਾਡੀਆਂ ਮੰਗਾਂ ਜਲਦੀ ਤੋਂ ਜਲਦੀ ਪੂਰੀਆਂ ਕੀਤੀਆਂ ਜਾਣ ਇੱਕ ਮੰਨਤੀ ਕੀ ਸਾਡੀ ਕਿ ਸਾਡੇ ਗੁਰਦਾਸਪੁਰ ਦੇ ਜਿੰਨੇ ਵੀ ਅਪਰਵਾਸੀ ਲੋਕ ਜੋ ਬਿਨਾਂ ਸ਼ਨਾਖਤ ਹੋ ਕੇ ਰਹੇ ਨੇ ਰਹਿ ਰਹੇ ਨੇ ਉਹਨਾਂ ਦੀ ਸ਼ਨਾਖਤ ਕਰਕੇ ਤੇ ਉਹ ਸਾਰਜਨਿਕ ਕੀਤੀ ਜਾਵੇ ਤਾਂ ਕਿ ਪਤਾ ਲੱਗ ਸਕੇ ਕਿ ਕਿਹੜੇ ਖੇਤਰ ਦੇ ਵਿੱਚ ਕਿਹੜਾ ਵਿਅਕਤੀ ਰਹਿ ਰਿਹਾ ਹੈ ਕਾਰਨ ਕੀ ਸੀਗਾ ਕਿ ਸਾਡੇ ਗੁਰਦਾਸਪੁਰ ਦਾ ਵਿੱਚ ਅਪਰਾਧ ਜੋ ਹੈ ਬਹੁਤ ਵੱਡੀ ਮਾਤਰਾ ਵਿੱਚ ਹੋ ਰਹੇ ਸੀਗੇ ਚੋਰੀਆਂ ਡਕੈਤੀਆਂ ਇਵੇਂ ਤਾਂ ਕਿ ਨਸ਼ੇਰਾ ਜਿੱਥੇ ਵਪਾਰ ਬਹੁਤ ਜ਼ਿਆਦਾ ਹੋ ਰਿਹਾ ਸੀਗਾ ਹੋ ਰਿਹਾ ਬਲਕਿ ਹੋ ਵੀ ਰਿਹਾ ਹੁਣ ਵੀ ਹੋ ਰਿਹਾ ਔਰ ਇਸ ਤੋਂ ਇਲਾਵਾ ਨਜਾਇਜ਼ ਅਸਲੇ ਜਿਹੜੇ ਆ ਉਹ ਇੱਥੇ ਬੜੇ ਡਿਸਟ੍ਰਿਬਿਊਟ ਹੋਏ ਪਏ ਨੇ ਤੋਂ ਸਾਰੇ ਇਹ ਜਿਹੜੇ ਅਪਰਵਾਸੀ ਲੋਕ ਹੀ ਕਰ ਰਹੇ ਨੇ ਕਾਰਨ ਕੀ ਹੈ ਕਿਉਂਕਿ ਇਹਨਾਂ ਦੀ ਸ਼ਿਕਾਇਤ ਹੈ ਨਹੀਂ ਸ਼ਰਕ ਕੋਈ ਹੈ ਨਹੀਂ ਤੇ ਜਦੋਂ ਇਹੋ ਜਿਹੇ ਕੋਈ ਕੰਮ ਕਰ ਜਾਂਦੇ ਨੇ ਇੱਥੋਂ ਦੌੜ ਜਾਂਦੇ ਨੇ ਜਿਸ ਕਰਕੇ ਉਹ ਫੜੇ ਨਹੀਂ ਜਾਂਦੇ ਤੇ ਸਾਡੇ ਕ੍ਰਾਈਮ ਜਿਹੜੇ ਰੇਸ਼ੋ ਹੈਗੀ ਆ ਉਹ ਵਧਦੀ ਜਾ ਰਹੀ ਹੈ ਇਹ ਪੁਲਿਸ ਦੀ ਵੀ ਸਿਰਦਰ ਦੀ ਹੈ ਤੇ ਇਸ ਲਈ ਅਸੀਂ ਚਾਹੁੰਦੇ ਆ ਕਿ ਇਹ ਜਿਹੜੀ ਸਿਰਦਰ ਦੀ ਹਟੇ ਔਰ ਸਾਰੇ ਦੇ ਸ਼ਰਕ ਹੋਵੇ ਔਰ ਦੇਖ ਰਹੇ ਆਸੀਂ ਕਿ ਜਿਹੜੀ ਇਹ ਸ਼ਿਕਾਇਤ ਕੀਤੀ ਜਾ ਰਹੀ ਹੈ ਬੇਸ਼ੱਕ ਇਹਨਾਂ ਨੇ ਸਾਡੇ ਕਹਨ ਦੇ ਉੱਪਰ ਕੁਝ ਜਿਹੜੇ ਪੁਲਿਸ ਅਫਸਰ ਨੇ ਉਹਨਾਂ ਨੇ ਸਾਡੇ ਕਹਨ ਦੇ ਉੱਪਰ ਮੰਨ ਤੇ ਲਿਆ ਪਰ ਉਹਨੂੰ ਗੰਭੀਰਤਾ ਨਾਲ ਹੀ ਲਿਆ ਦੇਖਣ ਵਿੱਚ ਆਇਆ ਹੋਇਆ ਕਿ ਜੇ ਫਾਰਮ ਨਾ ਨਾ ਟੈਨੈਂਟ ਫਾਰਮ ਜਿਹੜੇ ਭਰੇ ਨਹੀਂ ਉਹ ਫਾਰਮ ਦੇ ਵਿੱਚ ਸਿਰਫ ਇੱਕ ਜਿਹੜੇ ਕਿਰਾਏਦਾਰ ਨੇ ਉਹ ਆਪਣੀਆਂ ਆਧਾਰ ਕਾਰਡ ਲਗਾ ਕੇ ਥੱਲੇ ਲਿਖੇ ਜਾ ਰਹੇ ਨੇ ਕਿ ਕਿ ਇਸ ਘਰ ਦੇ ਵਿੱਚ ਆਵਾਜ਼ ਕਿਰਾਏਦਾਰ ਉਹਦੀ ਇਨਵੈਸਟੀਗੇਟਿਵਟੀ ਕਿਹਦਾ ਉਹਨੂੰ ਕਨਫਰਮ ਨਹੀਂ ਕੀਤਾ ਜਾਂਦਾ ਕਿ ਉਸ ਘਰ ਵਿੱਚ ਵਾਕੇ ਰਹੇ ਨੇ ਕਿ ਨਹੀਂ ਰਹੇ ਨੇ ਕਾਰਨ ਕਿ ਉਹ ਲਗੀ ਮਾਲਿਕ ਤੇ ਜਿਹੜਾ ਘੜਦਾ ਜਾਂ ਦੁਕਾਨ ਦਾ ਮਾਲਿਕ ਉਹਨੂੰ ਤਾਂ ਪਤਾ ਵੀ ਨਹੀਂ ਕਿਹੜਾ ਜਿਹੜਾ ਕਿਰਾਏਦਾਰ ਹੈ ਜਿਹੜਾ ਮੇਰੇ ਅਰਜ਼ੀ ਦੇ ਦੇ ਕਿਉਂਕਿ ਆਪਨੇ ਜਾ ਕੇ ਤਰਸ ਲੈ ਕੇ ਦੇ ਕੇ ਆਇਆ ਵਾ ਦੋਸੋ ਇਹ ਜਿਹੜੀ ਹੈ ਨਾ ਇਹਦੀ ਕਨਫਰਮੇਸ਼ਨ ਜ਼ਰੂਰੀ ਹੈ ਅਗਰ ਮੰਨ ਲਓ ਕਿ ਕਾਨੂੰਨ ਕੋਈ ਕ੍ਰਾਈਮ ਕਰ ਦਿੰਦੇ ਨੇ ਔਰ ਕੁਲਿਸ ਉਸ ਟੈਨਰ ਫਾਰਮ ਦੇ ਆਧਾਰ ਤੇ ਉਸ ਵਿਅਕਤੀ ਨੂੰ ਫੜ ਲੈਂਦੀ ਹੈ ਉਹਦੇ ਨਾਲ ਹੀ ਉਹ ਜਿਹੜਾ ਜਿਹੜਾ ਘਰ ਵਾਲਾ ਵੈ ਉਹ ਵੀ ਅੜਕੇ ਆ ਜਾਏਗਾ ਪਰ ਜਦੋਂ ਉਹ ਘਰ ਵਾਲੇ ਨੂੰ ਪਤਾ ਹੀ ਨਾ ਹੋਵੇਗਾ ਕਿ ਮੇਰੇ ਘਰ ਕੋਈ ਇਹੋ ਜਿਹਾ ਬੰਦਾ ਕਿਰਾਏ ਦਾ ਰਹਿ ਰਿਹਾ ਉਹ ਜ਼ਿੰਮੇਵਾਰੀ ਨੂੰ ਸੀਰੂ ਚੁੱਕਦਾ ਤਾਂ ਫਿਰ ਉਹ ਕਿਸ ਤਰ੍ਹਾਂ ਉਹਨੂੰ ਫੜਿਆ ਜਾ ਸਕਦਾ ਤਾਂ ਸੋ ਇਸ ਲਈ ਇਹਨਾਂ ਦੀ ਦੀ ਕਨਫਰਮੇਸ਼ਨ ਜ਼ਰੂਰ ਲਈ ਜਾਏ ਕਿ ਇਹ ਉਸ ਘਰ ਵਿੱਚ ਰਹਿ ਰਿਹਾ ਨੇ ਉਸ ਦੁਕਾਨ ਵਿੱਚ ਰਹਿ ਰਿਹਾ ਕਿ ਨਹੀਂ ਰਹਿ ਰਿਹਾ ਦੂਜੀ ਗੱਲ ਹੈਗੀ ਹੈ ਕਿ ਇਹ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਇਹ ਦੁਕਾਨ ਜਾਂ ਮਕਾਨ ਮਾਰਤਾ ਦੀ ਹੈ ਉਹ ਆ ਕੇ ਦੱਸਣਾ ਹੁੰਦਾ ਉਹਨਾਂ ਨੇ ਕਿ ਵੀ ਸਾਡੇ ਕੋਲ ਇਹ ਵਿਅਕਤੀ ਜਿਹੜਾ ਵਾ ਉਹ ਕਿਰਾਏ ਤੇ ਰਹਿ ਰਿਹਾ ਵਾ ਇਹ ਜਿਹੜਾ ਵਿਅਕਤੀ ਹੈ ਮੇਰੀ ਦੁਕਾਨ ਕਿਰਾਏ ਤੇ ਤਲਾ ਰਿਹਾ ਵਾ ਦੇਖਿਓ ਉਲਟਾ ਹੋ ਰਿਹਾ ਹੈ ਜਿਹੜਾ ਮਕਾਨ ਦਾ ਮਾਲਕ ਹੈ ਉਹ ਬਿਲਕੁਲ ਵੀ ਕੋਈ ਇਨਫੋਰਮੇਸ਼ਨ ਨਹੀਂ ਦੇ ਰਿਹਾ ਇਸ ਲਈ ਕਾਨੂੰਨ ਦੇ ਮੁਤਾਬਿਕ ਅਸੀਂ ਪ੍ਰਸ਼ਾਸਨ ਤੱਕ ਇਹ ਮੰਗ ਕਰਦੇ ਹਾਂ ਕਿ ਇੱਕ ਹਫਤੇ ਦੇ ਵਿੱਚ ਜਿਹੜੇ ਵੇਚਿਆ ਨੇ ਜਿਹੜੇ ਵੀ ਕਿਰਾਏਦਾਰ ਜਿਹੜੇ ਮਾਲਕ ਨੇ ਦੁਕਾਨਾਂ ਦੇ ਜਾਂ ਘਰਾਂ ਦੇ ਮਾਲਕ ਨੇ ਉਹਨਾਂ ਨੇ ਜੇ ਆਪਣੇ ਕਿਰਾਏਦਾਰਾਂ ਦੀ ਇਨਫੋਰਮੇਸ਼ਨ ਨਹੀਂ ਦਿੱਤੀ ਤੇ ਉਹਨਾਂ ਤੇ ਜਲਦੀ ਤੋਂ ਜਲਦੀ ਇੱਕ ਹਫਤੇ ਦੇ ਵਿੱਚ ਐਫਆਈਆਰ ਕਰਨ ਅਗਰ ਉਹ ਐਫਆਈਆਰ ਨਹੀਂ ਹੁੰਦੀ ਤੇ ਸਨਾਤਨ ਕ੍ਰਾਂਤੀ ਦਲ ਸਿਟੀ ਥਾਣੇ ਦੇ ਬਾਹਰ ਬੈਠ ਕੇ ਤਰਨਾ ਪ੍ਰਦਰਸ਼ਨ ਕਰੇਗਾ ਇਸ ਲਈ ਇਹ ਸਾਡੀ ਬੇਤੀ ਸਵੀਕਾਰ ਕਰਕੇ ਜਲਦੀ ਤੋਂ ਜਲਦੀ ਅਮਲ ਵਿੱਚ ਲਾਦੀ ਜਾਵੇ ਤਾਂ ਕਿ ਜਿਹੜੇ ਇਹ ਜਿਹੜਾ ਖਤਰਾ ਜਿਹੜਾ ਅਪਰਵਾਸੀਆਂ ਦੇ ਰੂਪ ਦੇ ਵਿੱਚ ਸਾਡੇ ਗੁਰਦਾਰਾ ਤੋਂ ਫੈਲ ਰਿਹਾ ਇਹ ਜਲਦੀ ਖਤਮ ਹੋਵੇ ਜੈ ਸ਼ੰਕਰ ਜੀ ਕੀ ਜੈ ਬੋਲੇ ਨਾ